ਹਾਂਜੀ ਸੱਜਣੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਹੋਵੋਗੇ ਚੜ੍ਹਦੀ ਕਲਾ ਦੇ ਵਿੱਚ। ਸੋ ਫਾਈਨਲੀ ਅੱਜ ਦੋਸਤੋ ਤਕਰੀਬਨ ਚੌਦਾਂ ਸਾਲਾਂ ਦੇ ਫਰਕ ਤੋਂ ਬਾਅਦ, ਚੌਦਾਂ ਸਾਲਾਂ ਦਾ ਸਮਾਂ ਬੀਤ ਜਾਣ ਤੋਂ ਬਾਅਦ ਅੱਜ ਆਪਾਂ ਨੂੰ ਮੌਕਾ ਮਿਲਿਆ ਦਰਸ਼ਨ ਦੀਦਾਰੇ ਕਰਨ ਦਾ ਸ਼੍ਰੀ ਅਨੰਦਪੁਰ ਸਾਹਿਬ ਅਤੇ ਨੈਣਾ ਦੇਵੀ। ਸੋ ਉੱਥੋਂ ਲਈ ਪਿੰਡੋਂ ਰਵਾਨਾ ਹੋ ਚੁੱਕੇ ਹਾਂ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਪ੍ਰਮਾਤਮਾ ਸਾਡੀ ਯਾਤਰਾ ਸੁੱਖ ਸ਼ਾਂਤੀ ਨਾਲ ਸਫਲ ਹੋਵੇ। ਤੇ ਕਿਹੜੇ ਕਿਹੜੇ ਸੱਜਣ ਮਿੱਤਰ ਦੋਸਤ ਆਪਣੇ ਜਿਹੜੇ ਚੈਨਲ ਨੂੰ ਦੇਖ ਰਹੇ ਨੇ, ਵੀਡੀਓ ਨੂੰ ਦੇਖ ਰਹੇ ਨੇ, ਸ਼੍ਰੀ ਅਨੰਦਪੁਰ ਸਾਹਿਬ ਅਤੇ ਨੈਣਾ ਦੇਵੀ ਮੰਦਿਰ ਵਿਖੇ ਜੋ ਜੋ ਜਾ ਆਏ ਨੇ, ਉਹ ਕਮੈਂਟਾਂ ਦੇ ਜ਼ਰੀਏ ਹਾਜ਼ਰੀ ਲਵਾਇਓ। ਤੇ ਜਾ ਰਹੇ ਹਾਂ ਜਿਨ੍ਹਾਂ ਦੇ ਵਿੱਚ ਸਾਡੇ ਮਿੱਤਰ ਬੱਬੂ। ਕਿਉਂ ਬੱਬੂ, ਕੁਝ ਕਹੇਗਾ?
ਨੋਨਾ ਕਹੂਗਾ, ਨੋਨੇ ਬੋਲ।
ਇਧਰੋਂ ਗਿੱਲ ਸਾਹਿਬ।
ਹਾਂ, ਅੱਗੇ ਯਾਤਰਾ ਤੇ।
ਪੈਂਟਾ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਜਿਹੜੀ ਯਾਤਰਾ ਦਾ ਆਨੰਦ ਹੈ, ਇਹ ਤੁਹਾਨੂੰ ਕੀ ਦੱਸੀਏ ਕਿ ਚੌਦਾਂ ਸਾਲਾਂ ਬਾਅਦ ਜਿਹੜਾ ਉਹ ਮਿਲਣ ਜਾ ਰਿਹਾ ਅੱਜ। ਦੋ ਹਜ਼ਾਰ ਦਸ ਦੇ ਵਿੱਚ ਲਾਸਟ ਟਾਈਮ ਗਏ ਸੀ, ਤਕਰੀਬਨ ਤੇਰਾਂ ਸਾਲ ਨਾਲੋਂ ਚੌਦਾਂ ਸਾਲ ਹੋ ਗਏ। ਤੇ ਇੰਨੇ ਸਮੇਂ ਦੇ ਬਾਅਦ ਜਿਹੜੀ ਯਾਤਰਾ ਅੱਜ ਜਾ ਰਹੇ ਆ ਇਸ ਸਾਈਡ ਨੂੰ, ਸੋ ਕਾਫੀ ਜਿਹੜੀ ਉਤਸੁਕਤਾ ਹੈਗੀ ਆ ਮਨ ਦੇ ਵਿੱਚ ਬਣੀ ਵੀ ਉੱਥੇ ਪਹੁੰਚਣ ਤੇ ਦਰਸ਼ਨ ਦੀਦਾਰੇ ਕਰਨ ਲਈ। ਬਸ ਹੁਣ ਅਸੀਂ ਜ਼ਿਆਦਾ ਕੁਝ ਤਾਂ ਨਹੀਂ ਕਹਿ ਸਕਦੇ ਤੇ ਸਮੇਂ-ਸਮੇਂ ਤੇ ਵੀਡੀਓ ਅਪਲੋਡ ਕਰਦੇ ਰਹਾਂਗੇ ਤੇ ਜਿੱਥੇ ਲਾਈਵ ਹੋਣ ਦਾ ਸਮਾਂ ਆਇਆ ਤੇ ਉੱਥੇ ਲਾਈਵ ਵੀ ਹੋਵਾਂਗੇ। ਵੀਡੀਓ ਨੂੰ ਸ਼ੇਅਰ ਕਰਿਓ ਦੋਸਤੋ ਤੇ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਿਓ ਕਿ ਸਾਡੇ ਦੋਸਤ ਮਿੱਤਰਾਂ ਦੀ, ਯਾਨੀ ਕਿ ਤੁਹਾਡੇ ਦੋਸਤਾਂ ਦੀ ਸਾਡੀ ਜਿਹੜੀ ਯਾਤਰਾ ਉਹ ਸਫਲ ਰਹੇ, ਖੁਸ਼ੀ-ਖੁਸ਼ੀ ਜਾਈਏ ਤੇ ਦਰਸ਼ਨ ਦੀਦਾਰੇ ਕਰਕੇ ਖੁਸ਼ੀ-ਖੁਸ਼ੀ ਘਰ ਵਾਪਸ ਆਈਏ। ਸੋ ਕੌਣ ਕੌਣ ਜਾਇਆ ਆ, ਉਹ ਕਮੈਂਟਾਂ ਦੇ ਜ਼ਰੀਏ ਹਾਜ਼ਰੀ ਲਵਾਇਓ। ਤੇ ਬਾਕੀ ਹੋਰ ਤਾਂ ਚਲੋ ਕੁਝ ਨਹੀਂ ਕਹਿੰਦੇ ਹੁਣ, ਬਾਕੀ ਅੱਗੇ ਦੇਖਦੇ ਹਾਂ ਹਨਾ। ਕਰ ਦਿਓ ਵੀਡੀਓ ਨੂੰ ਦੱਬ ਕੇ ਸ਼ੇਅਰ ਤੇ ਚੈਨਲ ਨੂੰ ਮੇਰਾ ਭਰਾ ਜਿਹਨੇ ਸਬਸਕ੍ਰਾਈਬ ਨਹੀਂ ਕਰਿਆ ਉਹ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਆਪਣੇ ਜਿਹੜੇ ਚੈਨਲ ਮੋਨੋਟਾਈਜ਼ ਹੋਣ ਦਾ ਸਮਾਂ ਗਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਹ ਕਾਫੀ ਕਰੀਬ ਆ ਹੁਣ। ਤੇ ਜਿਹੜਾ ਹਜ਼ਾਰ ਸਬਸਕ੍ਰਾਈਬਰ ਦੀ ਕੰਡੀਸ਼ਨ ਸੀਗੀ YouTube ਦੀ, ਉਹ ਆਪਣੇ ਤੁਹਾਡੇ ਸਾਥ ਦੇ ਨਾਲ ਪਾਰ ਕਰ ਲਈ ਹੈ। ਸੋ ਉਸ ਤੋਂ ਬਾਅਦ ਦਾ ਹੈਗਾ ਸਮਾਂ ਜਿਹੜਾ ਵਾਚ ਟਾਈਮ ਹੁੰਦਾ, ਉਹਦੇ ਕਾਫੀ ਆਪਾਂ ਕਰੀਬ ਪਹੁੰਚ ਚੁੱਕੇ ਹਾਂ ਤੁਹਾਡੀ ਹੈਲਪ ਦੇ ਨਾਲ। ਸੋ ਬਿਨਾਂ ਸਕਿਪ ਕਰੇ ਵੀਡੀਓ ਦੇਖਦੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ। ਤੁਹਾਡੇ ਨਾਲ ਇੱਕੋ ਹੀ ਵਾਅਦਾ ਕਰਿਆ ਸੀ ਕਿ ਕਦੇ ਵੀ ਵਿਊਆਂ ਦੇ ਚੱਕਰ ਦੇ ਵਿੱਚ ਅਸੀਂ ਸਾਡੇ ਚੈਨਲ ਦੇ ਉੱਪਰ ਕੋਈ ਗਲਤ ਵੀਡੀਓ ਜਾਂ ਗਲਤ ਬੋਲੀ ਕਹਿ ਲਓ, ਜਿਨ੍ਹਾਂ ਨਾਲ ਤੁਹਾਡੇ ਮਨਾਂ ਨੂੰ ਠੇਸ ਪਹੁੰਚੇ, ਤੁਸੀਂ ਪਰਿਵਾਰ ਦੇ ਵਿੱਚ ਬੈਠ ਕੇ ਨਾ ਦੇਖ ਸਕੋ, ਉੱਦਾਂ ਦੀ ਵੀਡੀਓ ਕਦੇ ਵੀ ਅਪਲੋਡ ਨਹੀਂ ਹੋਊਗੀ। ਇਹ ਤੁਹਾਡੇ ਨਾਲ ਵਾਅਦਾ ਰਿਹਾ ਸਾਡਾ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਹੀ ਚੈਨਲ ਮੋਨਟਾਈਜ਼ ਹੋ ਜਾਂਦਾ ਤਾਂ ਕੋਸ਼ਿਸ਼ ਰਹੂਗੀ ਤੁਹਾਡੇ ਲਈ ਥੋੜ੍ਹੀਆਂ ਬਹੁਤ ਜਿਹੜੀਆਂ ਕੋਈ ਹਾਸਿਆਂ ਵਾਲੀਆਂ ਵੀਡੀਓਜ਼ ਨੇਗੀਆਂ, ਸਕ੍ਰਿਪਟਡ ਵੀਡੀਓ ਹੋਣਗੀਆਂ, ਉਹ ਚਾਹੇ ਕੋਈ ਸੱਜਣ ਮਿੱਤਰ ਲੱਭੀਏ, ਚਾਹੇ ਅਸੀਂ ਸਾਡੇ ਚੋਂ ਜੇ ਕੋਈ ਕਾਬਲ ਹੋਇਆ ਉਸਦੇ ਤਾਂ ਉਹ ਬਣਾਉਣ ਦੀ ਕੋਸ਼ਿਸ਼ ਕਰੂਗਾ ਤੇ ਉੱਦਾਂ ਦੀ ਵੀਡੀਓ ਜ਼ਰੂਰ ਅਪਲੋਡ ਕਰਦੇ ਰਹਾਂਗੇ। ਇਸ ਤੋਂ ਇਲਾਵਾ ਖੇਤੀ ਦੇ ਰਿਲੇਟਡ ਜਿੰਨੀ ਕੁ ਸਾਨੂੰ ਨੌਲੇਜ ਆ ਉਹ ਸ਼ੇਅਰ ਕਰਦੇ ਰਹਿੰਦੇ ਆ, ਜਾਂ ਜੋ ਸਮੇਂ ਤੇ ਜਿਸ ਦਵਾਈ ਦੀ ਜ਼ਰੂਰਤ ਆ ਉਹ ਸ਼ੇਅਰ ਕਰਦੇ ਰਹਿੰਦੇ ਆ। ਤੇ ਮਤਲਬ ਜੋ ਵੀ ਕੋਸ਼ਿਸ਼ ਹੁੰਦੀ ਹੈ ਵੀ ਚੰਗੀਆਂ ਵੀਡੀਓ ਸ਼ੇਅਰ ਕਰੀਏ ਹਮੇਸ਼ਾ। ਤੇ ਇਹਨੂੰ ਹੁਣ ਸ਼ੇਅਰ ਕਰਨਾ ਤੁਹਾਡਾ ਫਰਜ਼ ਆ। ਚੈਨਲ ਮੋਨਟਾਈਜ਼ ਜ਼ਰੂਰ ਕਰ ਲਿਓ, ਸੌਰੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਹਨੇ ਨਹੀਂ ਕੀਤਾ। ਯਾਤਰਾ ਇਸ ਸੰਬੰਧ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਵਾਇਓ। ਸੋ ਦੋਸਤੋ ਧੰਨਵਾਦ, ਵੀਡੀਓ ਨੂੰ ਸ਼ੇਅਰ ਕਰ ਦਿਓ।